ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ ਤੇ ਅੱਜ ਅਸੀਂ ਖੜ੍ਹੇ ਪਿੰਡ ਸਿਰਥੜੀ, ਜ਼ਿਲ੍ਹਾ ਫਰੀਦਕੋਟ। ਤੇ ਇੱਥੇ ਸਾਨੂੰ ਇੱਕ ਵੀਰ ਮਿਲਿਆ, ਜਸਪਾਲ ਵੀਰਾ।
ਧੰਨਵਾਦ ਜੀ।
ਇਹ ਵੀਰ ਉਸਤਾਦਾਂ ਦੇ ਉਸਤਾਦ ਸਿਕੰਦਰ ਜੀ, ਸਰਦੂਲ ਸਿਕੰਦਰ ਜੀ, ਉਹਨਾਂ ਦੇ ਨਾਲ ਇਹਨਾਂ ਨੇ ਬਹੁਤ ਚਿਰ ਕੰਮ ਕੀਤਾ, 18-20 ਸਾਲ ਇਹ ਉਹਨਾਂ ਦੇ ਨਾਲ ਹੀ ਰਹੇ ਆ। ਤੇ ਅੱਜ ਤੁਹਾਨੂੰ ਅਸੀਂ ਇਹਦੀ ਆਵਾਜ਼ ਸੁਣਾਉਣੇ ਵੀਰ ਦੀ, ਵੀ ਇਹ ਬਿਲਕੁਲ ਸੇਮ ਸਿਕੰਦਰ ਭਾਜੀ ਵਾਂਗੂ ਹੀ ਗਾਉਂਦੇ ਆ ਜੀ। ਤੇ ਦੇਖੋ ਤੇ ਸੁਣੋ। ਭਾਜੀ।
ਇੰਨਾ ਤਾਂ ਨਹੀਂ ਕਹਿ ਸਕਦੇ ਜੀ, ਪਰ ਫਿਰ ਵੀ ਜਿੰਨੀ ਕੋਸ਼ਿਸ਼ ਓਨਾ ਤੁਹਾਨੂੰ ਜ਼ਰੂਰ ਸੁਣਾਵਾਂਗੇ। ਲਓ ਧਿਆਨ ਦੇਣਾ ਜੀ। ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਹੜਾਇਓ, ਅੱਜ ਸਾਨੂੰ ਛੱਡ ਕੇ ਓ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਦਿਲ ਤੋੜ ਕੇ ਮੇਰਾ ਓ ਜਾਂਦੇ। ਧੰਨਵਾਦ ਜੀ।
ਬਹੁਤ ਵਧੀਆ ਬਾਈ 'ਚ ਕਲਾ ਹੈ ਤੇ ਬਾਈ ਪਿੰਡ ਸਿਰਥੜੀ ਰਹਿੰਦੇ ਆ, ਠੀਕ ਆ ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਕਰਿਓ ਵੀ ਤੁਹਾਨੂੰ ਆਵਾਜ਼ ਕਿੱਦਾਂ ਦੀ ਲੱਗੀ ਵੀਰ ਦੀ, ਠੀਕ ਆ ਜੀ। ਤੇ ਆਪਾਂ ਮਿਲੇ ਵੀਰ ਨੂੰ, ਬਹੁਤ ਖੁਸ਼ੀ ਹੋਈ ਯਾਰ, ਤੇ ਬਹੁਤ ਇੱਜ਼ਤ ਕੀਤੀ ਬਾਈ ਨੇ ਆਪਣੀ ਇੱਥੇ ਆਇਆਂ ਦੀ, ਤੇ ਮੈਨੂੰ ਬਹੁਤ ਨੇਚਰ ਦੇ ਵਧੀਆ ਲੱਗੇ। ਤੇ thank you, ਧੰਨਵਾਦ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।